ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ, ਸਭ ਨੂੰ ਤੰਦਰੁਸਤੀਆਂ ਬਖਸ਼ਣ ਤੇ ਚੜ੍ਹਦੀ ਕਲਾ ਵਿੱਚ ਸਾਰਿਆਂ ਦੇ ਦੁੱਖ ਦੂਰ, ਚਿੰਤਾਵਾਂ ਦੂਰ ਕਰਨ। ਤੇ ਲਓ ਜੀ, ਅੱਜ ਆਪਾਂ ਇੱਕ ਅੱਧੀ ਕੌਲੀ ਸੂਜੀ ਤੋਂ ਬਰਫੀ ਤਿਆਰ ਕਰਾਂਗੇ, ਬਹੁਤ ਹੀ ਸੌਖੀ ਤੇ ਆਸਾਨ ਤਰੀਕੇ ਨਾਲ, ਜ਼ਿਆਦਾ ਝੰਜਟ ਨਹੀਂ, ਕੁਛ ਨਹੀਂ, ਹਨਾ। ਤੇ ਇੱਧਰ ਆਪਾਂ ਨੇ ਅੱਧੀ ਕੌਲੀ ਸੂਜੀ ਲੈ ਲਈ ਸੀ, ਇਹਨੂੰ ਆਪਾਂ ਰੋਸਟਡ ਕਰਾਂਗੇ ਥੋੜ੍ਹਾ ਜਿਹਾ, ਠੀਕ ਆ। ਤੇ ਸੁੱਕਾ ਹੀ ਭੁੰਨਾਂਗੇ ਆਪਾਂ, ਇਹਦੇ ਵਿੱਚ ਕੋਈ ਘਿਓ ਵਗੈਰਾ ਕੁਛ ਨਹੀਂ ਪਾਉਣਾਗਾ। ਤੇ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਚੈਨਲ ਤੇ ਤੁਸੀਂ ਨਵੇਂ ਵਿਜ਼ਿਟ ਕਰਦੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੇ ਰੈਸਪੀ ਪਸੰਦ ਆਉਂਦੀ ਹੁੰਦੀ ਆ ਤਾਂ। ਤੇ ਇੱਧਰ ਆਪਾਂ ਨੇ ਹੁਣ ਸੂਜੀ ਥੋੜ੍ਹਾ ਚਿਰ 5 ਮਿੰਟ ਵਾਸਤੇ ਨਾ ਰੋਸਟਡ ਕਰ ਲਈ ਸੀਗੀ ਤੇ ਬਹੁਤ ਵਧੀਆ ਹੋ ਗਈ। ਤੇ ਹੁਣ ਇੱਧਰ ਆਪਾਂ ਉਹੀ ਪੈਨ ਲੈ ਲਿਆ ਦੁਬਾਰਾ ਤੇ ਇਹਦੇ 'ਚ ਆਪਾਂ ਦੁੱਧ ਪਾਵਾਂਗੇ 1.5 ਤੋਂ 2 ਕੁ ਗਲਾਸ ਤਿੱਕੀ, ਤੇ ਇਹਨੂੰ ਆਪਾਂ ਉਬਾਲਾਂਗੇ ਤੇ ਨਾਲ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਘਿਓ, ਵੀ 2 ਕੁ ਟੇਬਲ ਸਪੂਨ, ਜ਼ਿਆਦਾ ਨਹੀਂ ਪਾਉਣਾ ਗਾ, ਹਨਾ। ਫਿਰ ਆਪਾਂ ਜਿਹੜਾ ਹੋਰ ਸਮਾਨ ਪਾਵਾਂਗੇ, because ਉਹਦੇ ਵਿੱਚ ਵੀ ਘਿਓ ਹੁੰਦਾ ਹੈ ਨਾ। ਤੇ ਇੱਧਰ ਆਪਾਂ ਨੇ ਘਿਓ ਪਾ ਲਿਆ। ਵੀਡੀਓ ਪੂਰੀ ਫੁੱਲ ਵਾਚ ਕਰਿਆ ਕਰੋ, ਫੇਰ ਹੀ ਕਿਸੇ ਰੈਸਪੀ ਦਾ ਪਤਾ ਲੱਗਦਾ ਹੁੰਦਾ, ਫੇਰ ਹੀ ਕਿਸੇ ਚੀਜ਼ ਦਾ ਪਤਾ ਲੱਗਦਾ ਹੁੰਦਾ ਵੀ ਅੱਗੇ ਜਾ ਕੇ ਕੀ ਹੁੰਦਾ ਗਾ, ਹਨਾ। ਤੇ ਇੱਧਰ ਆਪਾਂ ਹੁਣ ਘਿਓ ਵੀ ਪਾ ਲਿਆ ਤੇ ਨਾਲ ਹੀ ਆਪਾਂ ਪਾ ਦਾਂਗੇ ਖੰਡ। ਖੰਡ ਜਿਹੜੀ ਆਪਾਂ ਨੇ ਨਾ ਉਹਦੇ ਤੋਂ ਜ਼ਿਆਦੀ, ਥੋੜ੍ਹੀ ਜਿਹੀ ਜ਼ਿਆਦੀ ਲਈ ਆ ਸੂਜੀ ਤੋਂ ਮੀਨਜ਼, ਕਿਉਂਕਿ ਫਿਰ ਜ਼ਿਆਦਾ ਮਿੱਠਾ ਨਹੀਂ ਪਸੰਦ ਕਰਦੇ ਨਾ, ਪੀਜ਼ਾ ਖਾਧਾ ਨਹੀਂ ਜਾਂਦਾ ਜ਼ਿਆਦਾ ਮਿੱਠਾ, ਹਨਾ। ਤੇ ਇੱਧਰ ਆਪਾਂ ਖੰਡ ਨੂੰ ਵੀ ਚੰਗੀ ਤਰ੍ਹਾਂ ਉਹ ਕਰ ਲਿਆ, ਦੁੱਧ ਨੂੰ ਚੰਗੀ ਤਰ੍ਹਾਂ ਉਬਾਲ ਲਿਆ। ਤੇ ਇੱਧਰ ਜਿਹੜੀ ਮੇਨ ਚੀਜ਼ ਮੈਂ ਪਾਈ ਆ ਵਿੱਚ, ਇਹ ਹੈਗੀ ਬ੍ਰੈਡ, ਠੀਕ ਹੈ। ਬ੍ਰੈਡ ਤੇ ਸੂਜੀ ਦੀ ਆਪਾਂ ਅੱਜ ਮਠਿਆਈ ਬਣਾਉਂਦੇ, ਬਹੁਤ ਹੀ ਸਵਾਦਿਸ਼ਟ ਬਣ ਕੇ ਤਿਆਰ ਹੁੰਦੀ ਆ ਤੇ ਬਹੁਤ ਹੀ ਉਹ ਸੀ। ਮੇਰੇ ਕੋਲੇ ਬ੍ਰੈਡ ਪਏ ਸੀਗੇ ਤੇ ਮੈਂ ਚਾਰ ਕੁ ਵਿੱਚ ਬ੍ਰੈਡ ਕਰੈਸ਼ ਉਹ ਮਸਲ ਕੇ ਪਾਤੇ ਤੇ ਇਹ ਬਹੁਤ ਹੀ ਵਧੀਆ ਚੀਜ਼ ਹੈਗੀ। ਤੇ ਨਾਲ ਹੀ ਆਪਾਂ ਨੇ ਪਾਤੀ ਹੁਣ ਸੂਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਾਂਗੇ ਸਿਮ ਜਿਹੀ ਗੈਸ 'ਤੇ, ਜ਼ਿਆਦਾ ਤੇਜ਼ ਗੈਸ 'ਤੇ ਨਹੀਂ। ਤੇ ਇਹ ਆਟੋਮੈਟਿਕਲੀ, ਕਿਉਂਕਿ ਬ੍ਰੈਡਾਂ ਦੇ ਨਾਲ ਇਹ ਉਹ ਹੋ ਜੂਗੀ ਸੂਜੀ, ਤੇ ਇਹ ਬਹੁਤ ਹੀ ਵਧੀਆ ਬਣਦੀ ਹੈਗੀ। ਤੇ ਹੁਣ ਇਹ ਦੇਖੋ ਤੁਸੀਂ, ਇਹ ਪੈਨ ਦੇ ਨਾਲ ਵੀ ਜਮਾਂ ਨਹੀਂ ਜੁੜੀ। ਥੋੜ੍ਹਾ ਜਿਹਾ ਮੈਂ ਘਿਓ ਪਾਇਆ। ਮੇਰੀ ਕੋਈ ਵੀ ਵੀਡੀਓ ਐਵੇਂ ਦੀ ਨਹੀਂ ਹੁੰਦੀ ਕਿ ਫੇਕ ਹੋਊਗੀ ਜਾਂ ਕੁਛ, ਜਿਹੜਾ ਕੁਛ ਇਹਦੇ ਵਿੱਚ ਹੋਊਗਾ ਉਵੇਂ ਹੀ ਹੋਊਗਾ। ਜਦੋਂ ਮਰਜ਼ੀ ਤੁਸੀਂ ਵੀ ਜਿਵੇਂ ਮਰਜ਼ੀ ਉਹ ਕਰ ਲਿਓ, ਤੁਸੀਂ ਟਰਾਈ ਵੀ ਕਰਿਓ ਤੇ ਉਵੇਂ ਦੀ ਕੋਈ ਰੈਸਪੀ ਹੋਊਗੀ ਜਿਵੇਂ ਦੀ ਵੀਡੀਓ ਦੇ ਵਿੱਚ ਹੋਊਗੀ। ਤੇ ਇੱਧਰ ਆਪਾਂ ਡੈਸੀਕਟ ਕੋਕੋਨਟ ਪਾਤਾ ਥੋੜ੍ਹਾ ਜਿਹਾ। ਮੈਂ ਇਲਾਇਚੀਆਂ ਪਾਈਆਂ ਸੀ, ਦੋ ਤਿੰਨ ਖੋਲ੍ਹ ਕੇ ਪਾਈਆਂ ਸੀਗੀਆਂ ਮੰਮੀ ਕੀ। ਤੇ ਇੱਧਰ ਆਪਾਂ ਡੈਸੀਕੇਟ ਜਿਹੜਾ ਕੋਕੋਨਟ ਪਾਇਆ, ਇਹਨੂੰ ਵੀ ਆਪਾਂ ਮਿਕਸ ਕਰ ਲੈਂਦੇ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਦੇ।
ਗੈਸ ਆਪਾਂ ਨੇ ਜਮਾਂ ਹੀ ਬੰਦ ਕਰ ਲਿਆ ਸੀ ਜਦੋਂ ਵੀ ਇਹ ਥਿੱਕ ਹੋਣਾ ਸ਼ੁਰੂ ਹੋ ਗਿਆ ਸੀਗਾ, ਅਤੇ ਇਹ ਠੰਡਾ ਹੋ ਕੇ ਆਪਣੇ ਆਪ ਹੀ ਥਿੱਕ ਹੋ ਜਾਂਦਾ, ਵੀ ਕੋਈ ਇਹਨੂੰ ਉਹ ਨਹੀਂ ਕਰਨ ਦੀ ਲੋੜ ਹੁੰਦੀ ਗੀ। ਅਤੇ thank you so ਮੱਚ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਲਾਈਕ ਕਰਦੇ, ਸ਼ੇਅਰ ਕਰਦੇ ਵੀਡੀਓ ਨੂੰ, ਬਹੁਤ ਬਹੁਤ ਪਿਆਰ ਕਰਦੇ ਆ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਸਾਰੀ YouTube family ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਅਤੇ ਇੱਧਰ ਆਪਾਂ ਨੇ ਗੈਸ ਬੰਦ ਕੀਤਾ ਸੀ ਅਤੇ ਮੈਂ ਹੁਣ ਇਹਨੂੰ ਪਲੇਟ 'ਚ ਟਰਾਂਸਫਰ ਕਰ ਲੈਂਦੀ। ਥੋੜ੍ਹਾ ਚਿਰ ਹੋਰ ਇਹਨੂੰ ਠੰਡਾ ਕਰਦੇ, ਕਿਉਂਕਿ ਹਜੇ ਇਹਨੂੰ ਹੱਥ ਨਹੀਂ ਲੱਗਦਾ ਨਾ। ਅਤੇ ਉਹ ਸੀਗਾ, ਆਪਾਂ ਘਰੇ ਪਈ ਚੀਜ਼ ਤੋਂ ਕੁਛ ਵੀ ਬਣਾ ਸਕਦੇ। ਅਤੇ ਇੱਧਰ ਆਪਾਂ ਦੋ ਪਾਰਟ ਬਣਾ ਲਏ ਆ। ਬਣਾਉਣਾ ਤਾਂ ਮੈਂ ਕੁਛ ਹੋਰ ਸੀਗਾ ਵੀ ਕਿਸੇ ਹੋਰ ਸ਼ੇਪ ਦੀ, ਅਤੇ ਫਿਰ ਮੈਂ ਨਾ ਕਾਹਲੀ ਸੀਗੀ ਮੈਨੂੰ, ਕੋਈ ਆ ਗਿਆ, ਫਿਰ ਮੈਂ ਕਿਹਾ ਇਹ ਜ਼ਿਆਦਾ ਠੰਡਾ ਹੋ ਜੂਗਾ, ਫਿਰ ਮੈਂ ਛੇਤੀ ਛੇਤੀ ਐਵੇਂ ਕਰਕੇ ਅਤੇ ਉਹ ਕਰ ਲਿਆ। ਇੱਧਰ ਆਪਾਂ ਦੋ ਪਾਰਟ ਕਰ ਲਏ ਆਪਾਂ ਇਹਦੇ, ਵੀ ਦੋ ਹਿੱਸਿਆਂ 'ਚ ਵੰਡ ਲਿਆ। ਅਤੇ ਹੁਣ ਆਪਾਂ ਇੱਕ ਗਰੀਨ ਫੂਡ ਕਲਰ ਲਵਾਂਗੇ ਥੋੜ੍ਹਾ ਜਿਹਾ, ਅਤੇ ਹਜੇ ਵੀ ਇਹ ਗਰਮ ਆ, ਹੱਥ ਨਹੀਂ ਲੱਗਦਾ ਗਾ ਇਹਨੂੰ। ਅਤੇ ਮੌਸਮ ਕਿੱਥੇ ਕਿੱਥੇ ਕਿਵੇਂ ਆ? ਕੱਲ੍ਹ ਸਾਡੇ ਧੁੱਪ ਵੀ ਨਿਕਲੀ ਸੀ ਅਤੇ ਮੀਂਹ ਦਾ ਬੱਦਲ ਵੀ ਇੰਨਾ ਸੀਗਾ, ਮੀਂਹ ਤਾਂ ਨਹੀਂ ਆਇਆ, ਬੱਦਲ ਤਾਂ ਬਹੁਤ ਚੜ੍ਹ ਚੜ੍ਹ ਕੇ ਆਇਆ ਦੋ ਤਿੰਨ ਵਾਰੀ, ਅਤੇ ਪਰ ਉਹ ਨਹੀਂ ਹੋਇਆ ਗਾ। ਅਤੇ ਇੱਧਰ ਮੈਂ ਇਹ ਉਹ ਬਣਾਈ ਦੋ ਲੇਅਰਾਂ ਵਾਲੀ ਅੱਧੀ ਕੁ, ਅਤੇ ਇਹ ਵੇਖੋ ਤੁਸੀਂ ਥੋੜ੍ਹੀ ਜਿਹੀ ਚੀਜ਼ ਤੋਂ ਕਿੰਨੀ ਸਾਰੀ ਬਣ ਗਈ। ਅਤੇ ਅਸੀਂ ਦੋ ਘਰ ਹੋ ਜਾਂਦੇ ਹਾਂ। ਇੱਕ ਨੇਬਰ ਵਾਲੇ ਵੀਰ ਜੀ ਆ ਵਿਚਾਰੇ, ਬਹੁਤ ਚੰਗੇ ਆ, ਹੈ ਨਾ। ਅਤੇ ਉਹ ਵਿਚਾਰੇ ਮੈਨੂੰ ਕੱਲ੍ਹ ਕਹਿੰਦਾ, ਭਾਬੀ ਮੈਂ ਤੈਨੂੰ ਨਾ ਸਮਾਨ ਲਿਆ ਦਿਆ ਕਰਾਂ, ਮੇਰੇ ਲਈ ਵਾਹਵਾ ਸਾਰਾ ਸਮਾਨ ਬਣਾ ਲਿਆ। ਮੈਂ ਕਿਹਾ ਕੋਈ ਨਾ, ਜਿੰਨਾ ਕੁ ਮੈਂ ਬਣਾਉਣੀ ਤੂੰ ਓਨਾ ਕੁ ਹੀ ਖਾ ਲਿਆ ਕਰ, ਸਮਾਨ ਨਾ ਲਿਆ ਕੇ ਦੇ ਮੈਨੂੰ, ਹੈ ਨਾ। ਅਤੇ ਇੱਧਰ ਮੈਂ ਐਵੇਂ ਦੀ ਬਣਾਈ ਸੀਗੀ, ਬਟ ਪਰ ਮੈਂ ਨਾ ਉਹ ਸੀ ਬਹੁਤ ਫੈਡ ਅਪ ਸੀਗੀ, because ਨਾ ਦੰਦ ਬਹੁਤ ਦੁਖਦੇ ਨਾ, ਇੱਕ ਕਢਾਤਾ, ਉਹ ਵੀ ਪ੍ਰੋਪਰ ਨਹੀਂ ਹਜੇ ਉਹ ਹੋਇਆ ਗਾ। ਅਤੇ ਤੁਹਾਨੂੰ ਪਤਾ ਘਰਾਂ ਦੇ ਕੰਮ ਵੀ ਕਰਨੇ ਪੈਂਦੇ ਨਾ, ਕਿਉਂਕਿ ਫਿਰ ਕਿਸੇ ਤੋਂ ਕਰਾਏ ਕੰਮ ਜਿਹੜੇ ਨਾ ਉਹ ਨਹੀਂ ਹੁੰਦੇ ਗੇ। ਅਤੇ ਐਂ ਮੰਮੀ ਵਿਚਾਰੇ ਕਰ ਤਾਂ ਲੈਂਦੇ ਥੋੜ੍ਹਾ ਬਹੁਤ, ਮੰਮੀ ਤੋਂ ਉਹ ਨਹੀਂ। ਇੱਧਰ ਇਹਨਾਂ ਨੂੰ ਆਪਾਂ ਇੱਕ ਘੰਟੇ ਕੁ ਵਾਸਤੇ ਰੱਖ ਦਿੱਤਾ ਸੀਗਾ ਅਤੇ ਇਹ ਆਪਾਂ ਹੁਣ ਕੱਟਦੇ। ਬਹੁਤ ਸੋਹਣੀ ਸਵਾਦ ਅਤੇ ਸੋਫਟ, ਮੂੰਹ 'ਚ ਘੁਲ ਜਾਣ ਵਾਲੀ ਬਰਫੀ ਬਣਦੀ ਆ। ਅਤੇ ਮੈਂ ਤਾਂ ਐਵੇਂ ਹੀ ਕਰਦੀ ਹੁੰਦੀ ਜਦੋਂ ਵੀ ਮੇਰੇ ਘਰੇ ਕਿਸੇ ਨੇ ਆਉਣਾ ਹੋਵੇ, ਉੱਥੇ ਵੀ ਅਤੇ ਇੱਥੇ ਵੀ। ਉੱਥੇ ਤਾਂ ਚੱਲ ਆਪਣਾ ਕੰਮ ਆ ਵੀ ਚੀਜ਼ਾਂ ਬਣਦੀਆਂ ਹੀ ਰਹਿੰਦੀਆਂ, ਹੈ ਨਾ। ਅਤੇ ਇੱਕ ਦੋ ਦੇ ਮੈਸੇਜ ਆਏ ਸੀਗੇ ਦੋ ਕੁ ਚੀਜ਼ਾਂ ਵਾਸਤੇ ਹੋਰ, ਉਹ ਵੀ ਆਪਾਂ ਭੈਣੇ ਇੱਕ ਦੋ ਦਿਨਾਂ ਵਾਸਤੇ ਟਰਾਈ ਜ਼ਰੂਰ ਕਰਾਂਗੇ, because ਕਿਉਂਕਿ ਨਾ ਮੇਰਾ ਹਜੇ ਮਨ ਨਹੀਂ ਹੈਗਾ ਗਾ। ਦੇਖੋ ਤੁਸੀਂ ਕਿੰਨੀ ਵਧੀਆ, ਕੋਈ ਮੈਨੂੰ ਇਹ ਨਹੀਂ ਵੀ ਥੱਲਿਓਂ ਚਾਕੂ ਦੇ ਨਾਲ ਚੱਕਣੀ ਪਈ ਆ ਜਾਂ ਕੁਛ, ਹੱਥ ਦੇ ਨਾਲ ਹੀ ਆਪਾਂ ਈਜੀ ਚੱਕ ਲਈ ਆ ਅਤੇ ਬਹੁਤ ਹੀ ਵਧੀਆ ਬਣਦੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਅਤੇ ਇਸੇ ਤਰ੍ਹਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ, ਸਪੋਰਟ ਕਰਦੇ ਰਿਹਾ ਕਰੋ ਸਾਰੇ ਇੱਕ ਦੂਜੇ ਦੀ, ਹੈ ਨਾ। ਅਤੇ ਫਿਰ ਹੀ ਆਪਾਂ ਇੱਕ ਤੇ ਇੱਕ ਦੋ 11 ਹੁੰਦੇ, ਫਿਰ ਹੀ ਆਪਾਂ ਵਧਾਂਗੇ। ਅਤੇ ਮੈਂ ਸਾਰੀਆਂ ਭੈਣਾਂ ਨੂੰ ਵੀ ਇਹੀ ਰਿਕੁਐਸਟ ਕਰਦੀ ਹਾਂ, ਭੈਣੇ ਤੁਸੀਂ ਜਿਵੇਂ ਬੱਚੇ ਚਲੇ ਜਾਂਦੇ ਹੈ ਨਾ ਸਕੂਲ, ਘਰ ਦੇ ਕੰਮ ਛੇਤੀ ਨਿਬੜ ਜਾਂਦੇ। ਕਈਆਂ ਭੈਣਾਂ ਦੇ ਘਰੇ ਤਾਂ ਗੋਹੇ ਕੂੜੇ ਵਾਲੀਆਂ ਵੀ ਲੱਗੀਆਂ, ਝਾੜੂ ਪੋਚੇ ਵਾਲੀਆਂ ਵੀ ਲੱਗੀਆਂ ਹੁੰਦੀਆਂ, ਹੈ ਨਾ।
ਤੇ ਤੁਸੀਂ ਬੱਚਿਆਂ ਦੇ ਆਉਂਦਿਆਂ ਨੂੰ ਇਹੋ ਜਿਹੀਆਂ ਚੀਜ਼ਾਂ, ਜੇ ਬੱਚੇ ਮਿੱਠਾ ਪਸੰਦ ਕਰਦੇ ਆ, ਹਫ਼ਤੇ 'ਚ ਇੱਕ ਦੋ ਵਾਰੀ ਬਣਾਓ। ਜੇ ਬੱਚੇ ਨਮਕੀਨ ਪਸੰਦ ਕਰਦੇ, ਉਹ ਬਣਾਓ। ਘਰੇ ਆਪਾਂ ਹਰੇਕ ਚੀਜ਼ ਈਜ਼ੀਲੀ ਬਣਾ ਸਕਦੇ because ਕਿਉਂਕਿ ਜੇ ਆਪਣਾ ਮਨ ਹੋਵੇ ਨਾ, ਤੇ ਸੱਚੇ ਮਨ ਨਾਲ ਆਪਾਂ ਕੋਈ ਵੀ ਕੰਮ ਕਰਨ ਲੱਗੇ ਨਾ, ਤੇ ਆਪਾਂ ਕਰ ਹੀ ਸਕਦੇ ਹਾਂ। ਮੇਰੀ ਛੋਟੀ ਭਾਬੀ ਆ, ਉਹਨੇ ਨਾ ਉਹਦਾ ਕੀਤਾ ਹੋਇਆ, ਆਹ ਕੋਰਸ ਕੀਤਾ ਹੋਇਆ ਹੋਸਟ ਮੈਨੇਜਮੈਂਟ ਦਾ, ਤੇ ਉਹ ਸਾਰਾ ਕੁਛ ਬਣਾ ਲਏ, ਪੀਜ਼ੇ ਪੂਜੇ ਸਾਰਾ ਕੁਛ ਘਰੇ ਹੀ ਬੱਚਿਆਂ ਵਾਸਤੇ, ਹੈ ਨਾ। ਮੇਰੀ ਭਤੀਜੀ ਨੂੰ ਵੀ ਬਹੁਤ ਸ਼ੌਂਕ ਆ, ਉਹ ਵੀ ਕੁਕਿੰਗ ਦੇ ਵਿੱਚ ਇੰਨਾ। ਸ਼ਾਮ ਦਾ ਖਾਣਾ ਉਹਨੇ ਬਣਾਉਣਾ, ਸਬਜ਼ੀ ਡੇਲੀ ਉਹਨੇ ਬਣਾਉਣੀ ਹੁੰਦੀ ਹੈ। ਤੇ ਉਹਨਾਂ ਦੇ ਐਵੇਂ ਝੂਠ ਮਾਰਾਂ, ਉਹਨਾਂ ਘਰੇ ਵੀ ਕੋਈ ਝਾੜੂ ਪੋਚੇ ਵਾਲੇ ਨੂੰ, ਆਪ ਹੀ ਕਰਦੀਆਂ। ਨਾਲੇ ਛੋਟੀ ਟੀਚਿੰਗ ਕਰਦੀ ਆ ਵੀ ਪੜ੍ਹਾਉਣ ਜਾਂਦੀ ਆ, ਘਰੇ ਟਿਊਸ਼ਨ ਵੀ ਦਿੰਦੀ ਆ ਤੇ ਆਪ ਵੀ ਪੜ੍ਹਾਉਣ ਜਾਂਦੀ ਆ ਵਿਚਾਰੀ, ਹੈ ਨਾ। ਤੇ ਵੱਡੀ ਜਿਹੜੀ ਆ ਉਹ ਵੀ ਕੰਮ ਤੇ ਕਰ ਲੈਂਦੀ, ਪਰ ਉਹ ਥੋੜ੍ਹੀ ਠੀਕ ਨਹੀਂ ਰਹਿੰਦੀ ਗੀ। ਤੇ ਭਤੀਜੀ ਮੇਰੀ ਪੜ੍ਹਦੀ ਆ ਤੇ ਉਹਨੂੰ ਇੰਨੀ ਕੁ ਕੁਕਿੰਗ ਦਾ ਸ਼ੌਂਕ ਆ, ਕੀ ਕਹਿਣ ਦੀ ਗੱਲ। ਇੱਧਰ ਮੈਂ ਇਵੇਂ ਦੀ ਬਣਾਈ ਸੀਗੀ, ਇਹ ਥੋੜ੍ਹੀ ਜਿਹੀ ਉੱਚੀ ਬਣਾਈ ਸੀ ਮੈਂ ਆਪ ਹੀ, ਮੋਟੀ ਬਣਾਈ ਸੀਗੀ। ਬਣਾਈ ਇਹ ਵੀ ਦੋ ਲੇਅਰਾਂ ਵਾਲੀ ਸੀ, ਮੋਟੀ ਬਣਾਈ ਸੀਗੀ ਜਾਣ ਕੇ ਹੀ। ਤੇ ਸਾਡੇ ਵੀਰ ਜੀ ਆਏ ਦੁੱਧ ਫੜਾਉਣ ਵਾਸਤੇ ਤੇ ਕਹਿੰਦਾ, ਸਰਬਜੀਤ, ਕਹਿੰਦਾ, ਤੈਨੂੰ ਮੈਂ ਨਾ ਕਿਸੇ ਹਲਵਾਈ ਨਾਲ ਗੱਲ ਕਰਾ ਦੇਣਾ ਤੇ ਤੂੰ ਮਠਿਆਈਆਂ ਬਣਾਵਣਾ ਕਿ। ਮੈਂ ਕਿਹਾ, ਵੀਰ ਜੀ ਕਿੱਥੇ ਮਠਿਆਈਆਂ, ਮੇਰੇ ਦਵਾਈਆਂ ਤਾਂ ਮੇਰੀ ਮੱਤ ਮਾਰੀ ਰੱਖਦੀਆਂ, ਹੈ ਨਾ। ਤੇ ਸਾਰੀਆਂ ਹੀ ਭੈਣਾਂ ਨੂੰ ਰਿਕੁਐਸਟ ਹੈ, ਐਵੇਂ ਹੀ ਕਰਿਆ ਕਰੋ ਤੁਸੀਂ, ਥੋੜ੍ਹੀ ਚੀਜ਼ ਬਣਾ ਲਿਆ ਕਰੋ ਘਰੇ। ਪਤਾ ਕਿਉਂ? ਥੋੜ੍ਹੀ ਚੀਜ਼ ਦੇ ਵਿੱਚ ਨਾ ਸਬਰ ਹੁੰਦਾ, ਆਪਣੇ ਬੱਚੇ ਨਾ ਸਬਰ ਨਾਲ ਖਾ ਕੇ ਤੇ ਸੰਤੋਖ ਜਿਹਾ ਆ ਜਾਂਦਾ। ਜਿਹੜੀ ਆਪਾਂ ਮਾਰਕੀਟ ਦੀ ਕੋਈ ਵੀ ਚੀਜ਼ ਲਿਆਉਂਦੇ ਹਾਂ ਨਾ, ਤੇ ਉਹਦੇ ਵਿੱਚ ਕੋਈ ਸਬਰ ਨਹੀਂ ਹੁੰਦਾ। ਇੱਧਰ ਨੇਬਰ ਵਾਲਾ ਵੀਰ ਜੀ ਨਾ ਚਾਰਜਰ ਫੜਨ ਆਇਆ ਸੀਗਾ ਤੇ ਮੈਂ ਕਿਹਾ, ਵੀਰੇ ਖੜ੍ਹ ਜਾ, ਮੈਂ ਆ ਬਰਫੀ ਬਣਾਈ ਲੈ ਕੇ ਜਾਣੀ। ਤੇ ਕਹਿੰਦਾ, ਚੰਗਾ ਭਾਬੀ, ਹੈ ਨਾ। ਤੇ ਵਿਚਾਰਾ ਉਹ ਸੀਗਾ, ਮੈਂ ਛੇਤੀ ਛੇਤੀ ਕੱਟ ਕੇ ਉਹਨੂੰ ਕੌਲੀ 'ਚ ਪਾ ਕੇ ਦਿੱਤੀ। ਮੈਂ ਕਿਹਾ ਚੱਲ ਕੋਈ, ਪਤਾ ਕਿਉਂ, ਉਹ ਫਿਰ ਇਸ ਤਰ੍ਹਾਂ ਸਾਡੇ, ਮੈਂ ਜਦੋਂ ਨਹੀਂ ਹੁੰਦੀ, ਸਾਡੇ ਪਾਪਾ ਜੀ ਨੂੰ ਨਾ ਖਾਣਾ ਦਿੰਦੇ ਆ ਵਿਚਾਰੇ, ਤੇ ਬਹੁਤ ਨਾਈਸਲੀ ਫੈਮਿਲੀ ਆ, ਹੈ ਨਾ, ਮਦਰ ਆ ਉਹਨਾਂ ਦੀ, ਤੇ ਉਹ ਬਹੁਤ ਚੰਗੇ ਆ ਗੇ। ਤੇ ਇਸੇ ਤਰ੍ਹਾਂ ਕਰਕੇ ਸਾਰੇ ਬਣਾਇਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ ਸ਼ੇਅਰ ਕਰਿਆ ਕਰੋ। ਮਿਲਾਂਗੇ ਆਪਾਂ ਨੈਕਸਟ ਰੈਸਪੀ ਦੇ ਨਾਲ, ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਪਿਆਰ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। YouTube family ਦਾ, YouTube channel ਦਾ, ਸਾਰਿਆਂ ਨੂੰ ਇੰਨੀ ਕੁ ਜ਼ਿਆਦਾ ਸਪੋਰਟ ਮਿਲਦੀ ਹੈ ਇਹਦੇ ਤੋਂ, ਕੀ ਕਹਿਣ ਦੀ ਗੱਲ। ਤੇ ਇਸੇ ਤਰ੍ਹਾਂ ਹੀ ਆਪਾਂ ਅੱਗੇ ਵਧਦੇ ਹਾਂ। ਮੇਰਾ ਇੱਕ ਹੋਰ ਚੈਨਲ ਮੈਂ ਬਣਾਇਆ, ਪਰ ਹਜੇ ਉਹ ਸ਼ੁਰੂ ਨਹੀਂ ਕੀਤਾ ਗਾ, ਚਲਾਇਆ ਨਹੀਂ ਗਾ। ਤੇ ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਤੁਸੀਂ, ਅੱਧੀ ਕੌਲੀ ਚਾਰ ਬ੍ਰੈਡਾਂ ਤੋਂ ਕਿੰਨੀ ਸੋਹਣੀ ਮਠਿਆਈ ਬਣ ਕੇ ਤਿਆਰ ਹੋ ਗਈ ਆ। ਪਰਮਾ।